ਕੀ ਹਾਲ ਆ ਜੀ ਸਾਰਿਆਂ ਦਾ? ਜਿੰਨੇ ਵੀ ਆਪਣਾ YouTube channel ਤੇ Facebook page ਦੇਖਦੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰੇ ਵਧੀਆ ਹੋਣਗੇ, ਉਮੀਦ ਕਰਦੇ ਆ। ਤੁਹਾਨੂੰ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੂਗੀ ਜੀ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਖਾਤਰ ਫੋਰਡ ਛੱਤੀ ਸੌ, ਜੋ ਕਿ ਉੱਨੀ ਸੌ ਬਾਨਵੇਂ ਮਾਡਲ ਟਰੈਕਟਰ ਆ ਜੀ। ਟਰੈਕਟਰ ਦਾ ਰੰਗ ਪੇਂਟ ਤੁਸੀਂ ਚੈੱਕ ਕਰ ਸਕਦੇ ਹੋ ਜੀ। ਦੁਬਾਰਾ ਦਾ ਰੰਗ ਪੇਂਟ ਆ ਜੀ, ਟੂ ਕੇ ਦਾ ਪੇਂਟ ਆ ਓਰੀਜਨਲ, ਕੋਈ ਵੀ ਦੇਸੀ ਰੰਗ ਨਹੀਂ ਕਰਿਆ ਜੀ। ਜਿਵੇਂ ਵੈਸੇ ਮੋਡੀਫਿਕੇਸ਼ਨ 'ਚ ਮੋਡੀਫਿਕੇਸ਼ਨ ਬਹੁਤ ਭਾਂਤੀ ਆਉਂਦੀ ਹੈ ਜੀ, ਮਨ ਇਕੱਲੇ ਇਕੱਲੇ ਚੀਜ਼ ਦਾ ਫਰਕ ਪੈ ਜਾਂਦਾ ਹੁੰਦਾ। ਜਿਵੇਂ ਆਪਾਂ ਰੰਗ ਦਾ ਕਹਿ ਦਈਏ, ਇੱਕ ਦੇਸੀ ਕੁਆਲਿਟੀ ਦਾ ਰੰਗ ਅਤੇ ਇੱਕ ਟੂ ਕੇ ਪੇਂਟ ਓਰੀਜਨਲ। ਅਤੇ ਬਾਕੀ ਇੰਜਨ ਗੇਅਰ ਦਾ, ਲਿਫਟ ਦਾ ਕੰਮ ਫੁੱਲ ਓਕੇ ਆ ਜੀ ਟਰੈਕਟਰ ਦਾ। ਟਾਇਰਾਂ ਦੀ ਗੱਲ ਕਰੀਏ ਤਾਂ ਬਿਲਕੁਲ ਬ੍ਰੈਂਡ ਨਿਊ ਟਾਇਰ ਆ ਜੀ। ਫਾਈਬਰ ਛਤਰੀ ਲੱਗੀ ਆ ਜੀ, ਮਿਊਜ਼ਿਕ ਸਿਸਟਮ ਉੱਤੇ ਲੱਗਿਆ ਜੀ। ਸੈਲਫ ਸਟਾਰਟ, ਇੰਜਨ ਗੇਅਰ ਬਿਲਕੁਲ ਓਕੇ ਜੀ। ਬਾਈਆਂ ਦਾ ਜੋ ਏਰੀਆ ਜੀ, ਅੰਮ੍ਰਿਤਸਰ ਏਰੀਆ ਜੀ। ਬਾਈਆਂ ਨੇ ਜੋ ਰੇਟ ਰੱਖਿਆ ਜੀ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਰੇਟ ਰੱਖਿਆ ਜੀ। ਬਾਕੀ ਮੌਕੇ ਤੇ ਰੇਟ ਦਾ ਹੋ ਜਾਂਦਾ ਹੁੰਦਾ ਜੀ। ਬਾਈਆਂ ਨਾਲ ਤੁਸੀਂ ਫੋਨ ਕਰਕੇ ਰੇਟ ਦੀ ਗੱਲਬਾਤ ਕਰ ਸਕਦੇ ਹੋ ਜੀ। ਟਰੈਕਟਰ ਦੀ ਮਾਲਕ ਵੀਰਾਂ ਕੰਨੀਓਂ ਫੁੱਲ ਗਾਰੰਟੀ ਹੈ ਜੀ। ਵਾਹ ਕੇ ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਜੀ। ਬਿਲਕੁਲ ਹੀ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਜੀ, ਫੁੱਲ ਮੋਡੀਫਿਕੇਸ਼ਨ ਹੈ ਜੀ। ਟੂ ਕੇ ਦਾ ਓਰੀਜਨਲ ਪੇਂਟ, ਬਿਲਕੁਲ ਓਰੀਜਨਲ। ਤੇ ਜੇ ਕਿਸੇ ਵੀਰ ਨੇ ਮੋਡੀਫਿਕੇਸ਼ਨ ਆਪਦੀ ਮਨਪਸੰਦ ਦਾ ਟਰੈਕਟਰ ਕਰਾਉਣਾ ਹੋਵੇ ਜੀ, ਕਿਸੇ ਨੂੰ ਹੁੰਦਾ ਕਿ ਹਾਂਜੀ ਅਸੀਂ ਫੋਰਡ ਨਹੀਂ ਕਰਵਾਉਣਾ, ਹੋਰ ਕੋਈ ਟਰੈਕਟਰ ਕਰਾਉਣਾ, ਕੋਈ ਵੀ ਟਰੈਕਟਰ ਤੁਸੀਂ ਬਾਈਆਂ ਨਾਲ ਦੱਸ ਕੇ, ਗੱਲਬਾਤ ਕਰਕੇ ਫੋਨ ਤੇ ਕੋਈ ਵੀ ਟਰੈਕਟਰ ਦੀ ਮੋਡੀਫਿਕੇਸ਼ਨ ਕਰਾ ਸਕਦੇ ਹੋ ਜੀ। ਜੇ ਫੋਰਡ ਵੀ ਤੁਸੀਂ ਉੱਚਾ ਮਾਡਲ, ਨੀਵਾਂ ਮਾਡਲ, ਆਪਦੇ ਹਿਸਾਬ ਤੇ ਜੀ ਆਹ ਕੰਮ ਕਰਵਾਉਣਾ ਸੀ, ਆਹ ਸਿਸਟਮ ਲਵਾਉਣਾ ਹੈ ਨਾ ਬਾਈ, ਜਿਵੇਂ ਦਾ ਤੁਸੀਂ ਕਹੋਗੇ ਤੁਹਾਡੀ ਮਨਪਸੰਦ ਦਾ ਫੋਰਡ ਤੁਹਾਨੂੰ ਮੋਡੀਫਿਕੇਸ਼ਨ ਕਰਕੇ ਦੇ ਦੇਣਗੇ ਜੀ। ਉਹ ਤੁਹਾਡੀ ਇੱਛਾ ਗੀ, ਇੱਛਾ ਅਨੁਸਾਰ ਪੈਸੇ ਲੱਗਣਗੇ ਜੀ। ਫੋਰਡ ਤਿਆਰ ਕਰਨ ਨੂੰ ਤਾਂ ਲੱਖ ਰੁਪਈਏ 'ਚ ਵੀ ਤਿਆਰ ਹੋ ਜਾਂਦਾ ਜੀ ਅਤੇ ਪੰਜ ਲੱਖ 'ਚ ਵੀ ਤਿਆਰ ਹੋ ਜਾਂਦਾ। ਗੱਲਾਂ ਦੋਨੇ ਨੇ, ਜਿਹੋ ਜਿਹਾ ਮਿੱਠਾ ਪਾਉਂਗੇ ਉਹੋ ਜਿਹਾ ਮਿੱਠਾ ਹੀ ਮਿਲਣਾ ਜੀ। ਅਤੇ ਬਾਈਆਂ ਦਾ ਨੰਬਰ ਸਕਰੀਨ 'ਤੇ ਚੱਲ ਰਿਹਾ ਜੀ, ਗੱਲਬਾਤ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ ਅਤੇ ਵੱਧ ਜਾਣਕਾਰੀ ਵੀ ਲੈ ਸਕਦੇ ਹੋ ਵੀਰਾਂ ਤੋਂ। ਜੇ ਕਿਸੇ ਨੇ ਆਪਣੇ ਤੋਂ ਕੋਈ ਬਾਹਰ ਦਾ ਨੰਬਰ ਟਰੈਕਟਰ ਖਰੀਦਣਾ ਹੋਵੇ ਜੀ, ਆਪਣਾ ਜ਼ਿਆਦਾਤਰ ਤਾਂ ਬਾਹਰ ਦੇ ਨੰਬਰ ਟਰੈਕਟਰਾਂ ਦੀ ਵੀਡੀਓ ਪਾਉਂਦੇ ਹਾਂ ਆਪਾਂ। ਕੋਈ ਹੁੰਦਾ ਟਾਵਾਂ ਟੱਲਾ ਕਿ ਜਿਵੇਂ ਹੁਣ ਕੋਈ ਆਪਦਾ ਬੰਦਾ ਹੁੰਦਾ ਖਾਸ, ਉਹਦੀ ਵੀਡੀਓ ਪਾ ਦਿੰਦੇ ਆ ਜੀ। ਵੈਸੇ ਅਸੀਂ ਜ਼ਿਆਦਾ ਵੀਡੀਓ ਨਹੀਂ ਪਾਉਂਦੇ ਕਿਸੇ ਦੇ ਟਰੈਕਟਰਾਂ ਦੀਆਂ। ਜੇ ਕਿਸੇ ਵੀਰ ਨੇ ਚਲੋ ਆਪਾਂ ਐਡ ਪਵਾਉਣੀ ਵੀ ਹੋਵੇ ਤਾਂ ਮੈਨੂੰ ਫੋਟੋਆਂ, ਵੀਡੀਓ ਬਣਾ ਕੇ ਸੈਂਡ ਕਰ ਦਿਓ ਜੀ। ਹੈਲਪਲਾਈਨ ਜੋ ਨੰਬਰ ਆ ਜੀ ਆਪਣਾ ਸਕਰੀਨ ਉੱਤੇ ਚੱਲ ਰਿਹਾ, ਅਤੇ ਜੋ ਆਪਣਾ ਨੰਬਰ ਆ ਜੀ ਅਠੱਤਰ ਅੱਠ ਸੌ ਬਾਨਵੇਂ ਜ਼ੀਰੋ ਅਠਾਰਾਂ ਦਸ। WhatsApp 'ਤੇ ਮੈਸੇਜ ਕਰ ਦਿਓ, ਤੁਹਾਡੇ ਮੈਸੇਜ ਦਾ ਰਿਪਲਾਈ ਮਿਲ ਜੂਗਾ। ਕਾਲ ਨਾ ਕਰਿਓ, ਕਾਲਾਂ ਜ਼ਿਆਦਾ ਆਉਣ ਕਰਕੇ ਕਾਲ ਕਈ ਵਾਰੀ ਨਹੀਂ ਅਟੈਂਡ ਹੁੰਦੀ, ਮੁੜ ਕੇ ਅਗਲਾ ਕਹਿੰਦਾ ਬਾਈ ਫੋਨ ਨਹੀਂ ਚੱਕਦੇ ਸਾਡਾ ਤੁਸੀਂ। ਅਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ, ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਜੀ। ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਬਾਕੀ ਤੁਸੀਂ ਫੋਰਡ ਦੀ ਜਾਣਕਾਰੀ ਬਾਈਆਂ ਤੋਂ ਲੈ ਸਕਦੇ ਹੋ, ਬਾਈਆਂ ਦਾ ਨੰਬਰ ਸਕਰੀਨ 'ਤੇ ਚੱਲ ਰਿਹਾ ਜੀ। ਬਾਨਵੇਂ ਮਾਡਲ ਆ, ਪੰਜਾਬ ਨੰਬਰ ਆ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਇੰਜਨ ਗੇਅਰ ਦਾ ਫੁੱਲ ਓਕੇ ਆ ਜੀ ਟਰੈਕਟਰ, ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ ਹੈਗੀ ਟਰੈਕਟਰ 'ਚ। ਬਾਕੀ ਬਾਈ ਕਹਿੰਦੇ ਸੀ ਜਿਹੜਾ ਮਰਜ਼ੀ ਟਰੈਕਟਰ ਤੁਸੀਂ ਮੋਡੀਫਾਈ ਕਰਵਾਉਣਾ ਕਰ ਦਿਆਂਗੇ। ਬਾਕੀ ਬਾਈਆਂ ਦਾ ਮੋਡੀਫਿਕੇਸ਼ਨ ਦਾ ਹੀ ਕੰਮ ਆ ਜੀ। ਤੁਸੀਂ ਆਪਦੀ ਮਨਪਸੰਦ ਨਾਲ ਦੋ ਲੱਖ ਰੁਪਈਆ ਲਾਉਣਾ, ਤਿੰਨ ਲੱਖ ਰੁਪਈਆ, ਚਾਰ ਲੱਖ ਰੁਪਈਆ, ਰੁਪਈਆਂ ਦੇ ਹਿਸਾਬ ਨਾਲ ਮੋਡੀਫਿਕੇਸ਼ਨ ਕਰਾ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ। ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ।